ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਬਿਜਲੀ ਬੋਰਡ ਦੇ ਮੁਲਾਜ਼ਮਾਂ ਦੀ ਬਹੁਤ ਵੱਡੀ ਜਿੱਤ ਹੋਈ ਹੈ ਜੀ, ਕਿਉਂਕਿ ਮੁਲਾਜ਼ਮਾਂ ਵੱਲੋਂ ਲਗਾਤਾਰ 10 ਸਤੰਬਰ ਤੋਂ ਲੈ ਕੇ 17 ਸਤੰਬਰ ਤੱਕ ਜੋ ਕਿ ਹੜਤਾਲ ਦਾ ਸੱਦਾ ਦਿੱਤਾ ਗਿਆ ਸੀ, ਪਰ ਜੋ ਕੱਲ੍ਹ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਗਿਆ, ਜੋ ਬਿਜਲੀ ਬੋਰਡ ਦੇ ਮੁਲਾਜ਼ਮਾਂ ਨੇ 10, 11, 12 ਤੇ 13 ਸਤੰਬਰ ਤੱਕ ਹੜਤਾਲ ਕੀਤੀ ਆ, ਉਹਨਾਂ ਦੀ ਛੁੱਟੀ ਪਾਸ ਕਰਨਾ ਸਰਕੂਲਰ ਕਰ ਦਿੱਤਾ ਹੈ ਜੀ, ਕਿਉਂਕਿ ਪਹਿਲਾਂ ਉਹਨਾਂ ਨੇ ਐਬਸੈਂਟ ਲਾਈ ਸੀ, ਪਰ ਹੁਣ ਇਹ ਛੁੱਟੀ ਪਾਸ ਹੋਵੇਗੀ। ਉਸ ਤੋਂ ਬਾਅਦ 23 ਸਾਲਾ ਸਕੇਲ ਦੇ ਉੱਪਰ ਵੀ ਸਰਕੂਲਰ ਕੀਤਾ ਗਿਆ ਹੈ। ਜਿਸ ਤਰ੍ਹਾਂ ਸਾਡੇ ਸਾਥੀ ਜੋ ਰੈਗੂਲਰ ਮੁਲਾਜ਼ਮ ਆ, ਜੇਕਰ ਕਿਸੇ ਕਾਰਨ ਕਰਕੇ ਔਨ ਡਿਊਟੀ ਉਹਨਾਂ ਦੀ ਮੌਤ ਹੋ ਜਾਂਦੀ ਆ, ਐਕਸ ਗ੍ਰੇਸੀਆ ਰਕਮ ਜੋ ਕਿ ਪਹਿਲਾਂ 10 ਲੱਖ ਸੀ, ਹੁਣ 10 ਲੱਖ ਤੋਂ ਵਧਾ ਕੇ 30 ਲੱਖ ਕਰ ਦਿੱਤੀ ਗਈ ਆ। ਦੂਜੇ ਪਾਸੇ ਠੇਕੇਦਾਰਾਂ ਕੋਲ ਆਊਟਸੋਰਸ ਕਾਮੇ ਜਾਂ ਕੱਚੇ ਕਾਮੇ ਜੋ ਕੰਮ ਕਰਦੇ ਹਨ ਫੀਲਡਾਂ ਦੇ ਵਿੱਚ, ਜੋ ਉਹਨਾਂ ਦੀ ਐਕਸ ਗ੍ਰੇਸੀਆ ਰਕਮ ਆ 10 ਲੱਖ ਤੋਂ ਵਧਾ ਕੇ 20 ਲੱਖ ਕੀਤੀ ਗਈ ਆ। ਜੇਕਰ ਕਿਸੇ ਦੀ ਮੌਤ ਹੋ ਜਾਂਦੀ ਆ, ਠੇਕੇਦਾਰਾਂ ਨਾਲ ਕੰਮ ਕਰਦੇ ਆ ਜਾਂ ਆਊਟਸੋਰਸ ਕੰਮ ਕਰਦੇ ਆ, ਤਾਂ ਉਹਨਾਂ ਨੂੰ ਦੀ ਰਕਮ 10 ਲੱਖ ਤੋਂ ਵਧਾ ਕੇ 20 ਲੱਖ ਐਕਸ ਗ੍ਰੇਸੀਆ ਰਕਮ ਕੀਤੀ ਗਈ ਹੈ ਜੀ। ਜੋ ਰੈਗੂਲਰ ਮੁਲਾਜ਼ਮ ਆ, ਜੋ ਉਹਨਾਂ ਦੀ ਜੇਕਰ ਕਿਸੇ ਕਰਮਚਾਰੀ ਦੀ ਮੌਤ ਹੋ ਜਾਂਦੀ ਆ ਡਿਊਟੀ ਸਮੇਂ, ਤਾਂ ਉਹਨਾਂ ਦੀ ਐਕਸ ਗ੍ਰੇਸੀਆ ਰਕਮ 10 ਲੱਖ ਤੋਂ ਵਧਾ ਕੇ 30 ਲੱਖ ਕਰ ਦਿੱਤੀ ਗਈ ਆ। 23 ਸਾਲਾ ਸਕੇਲ ਤੇ ਵੀ ਸਰਕੂਲਰ ਹੋ ਚੁੱਕਿਆ ਹੈ। ਬਾਕੀ ਕਈ ਕੈਟਾਗਰੀਆਂ ਦੇ ਵਿੱਚ, ਗਰੁੱਪ 3 ਦੇ ਵਿੱਚ ਦੇ ਜੋ ਹੈ, ਉਹਨਾਂ ਦੇ ਪੇ ਬੈਂਡ ਵਿੱਚ ਵਾਧਾ ਹੋਇਆ ਹੈ, ਗ੍ਰੇਡ ਪੇ ਵਿੱਚ ਵਾਧਾ ਹੋਇਆ ਹੈ ਜੀ। ਪਰ ਸਰਕਾਰ ਆ ਜੋ ਪਾਵਰਕੌਮ ਮੈਨੇਜਮੈਂਟ ਆ, ਮੁਲਾਜ਼ਮ ਸੰਘਰਸ਼ ਅੱਗੇ ਝੁਕੀ। ਕੱਲ੍ਹ ਕਈ ਸਰਕੂਲਰ ਕਰ ਚੁੱਕੇ ਹਨ ਤੇ ਕਈ ਸਰਕੂਲਰ ਕਰਨ ਦੀ ਤਿਆਰੀ ਹੈ ਜੀ। ਦੂਜੇ ਪਾਸੇ ਜੋ ਪੰਜਾਬ ਸਰਕਾਰ ਦੇ ਮੁਲਾਜ਼ਮ ਆ, ਵਾਰ-ਵਾਰ ਮੰਗ ਕਰਦੇ ਆ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਮੁੱਖ ਮੰਤਰੀ ਭਗਵੰਤ ਮਾਨ ਤੋਂ ਕਿ ਸਾਨੂੰ 2016 ਤੋਂ ਪੇ ਕਮਿਸ਼ਨ ਦਾ ਏਰੀਅਰ ਦਿੱਤਾ ਜਾਵੇ, 17/7/2020 ਵਾਲੇ ਮੁਲਾਜ਼ਮਾਂ ਨੂੰ ਛੇਵਾਂ ਪੇ ਲਾਗੂ ਕੀਤਾ ਜਾਵੇ, 15/1/15 ਦਾ ਨੋਟੀਫਿਕੇਸ਼ਨ ਰੱਦ ਕਰਕੇ ਪਰਮਿਸ਼ਨ ਪੀਰੀਅਡ ਮੁਲਾਜ਼ਮਾਂ ਦੀਆਂ ਤਨਖਾਹਾਂ ਫਿਕਸ ਕੀਤੀਆਂ ਜਾਣ ਤੇ ਉਹਨਾਂ ਨੂੰ ਪਰਮਿਸ਼ਨ ਪੀਰੀਅਡ ਦਾ ਏਰੀਅਰ ਦਿੱਤਾ ਜਾਵੇ। ਪੁਰਾਣੀ ਪੈਨਸ਼ਨ ਸਕੀਮ ਨਿਯਮ 1972 ਅਨੁਸਾਰ ਲਾਗੂ ਕੀਤੀ ਜਾਵੇ। ਪੰਜਾਬ ਸਰਕਾਰ ਦੇ ਮਹਿਕਮੇ ਕੰਮ ਕਰਦੇ ਕੱਚੇ ਮੁਲਾਜ਼ਮ ਨੂੰ ਰੈਗੂਲਰ ਕੀਤਾ ਜਾਵੇ। ਪਰ ਮੁੱਖ ਮੰਤਰੀ ਭਗਵੰਤ ਮਾਨ ਕਈ ਵਾਰ ਕਹਿ ਚੁੱਕੇ ਆ ਵੀ ਕੱਚੇ ਜੋ ਮੁਲਾਜ਼ਮ ਆ, ਉਹਨਾਂ ਕਿ ਮੈਂ ਕੱਚਾ ਸ਼ਬਦ ਕੱਟੂੰਗਾ, ਪਰ 2.5 ਸਾਲ ਹੋ ਚੁੱਕੇ ਹਨ ਸਰਕਾਰ ਬਣੀ ਨੂੰ, ਅਜੇ ਤੱਕ ਕੱਚੇ ਮੁਲਾਜ਼ਮ ਪੱਕੇ ਨਹੀਂ ਕੀਤੇ ਗਏ। ਕੁਲਦੀਪ ਸਿੰਘ ਜੋ ਧਾਰੀਵਾਲ ਸਬ ਕਮੇਟੀ ਦਾ ਮੈਂਬਰ ਹੈ ਜੀ, ਉਸ ਦੇ ਨਾਲ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੀ ਮੀਟਿੰਗ ਹੋਈ। ਉਹਨਾਂ ਦੇ ਆਗੂ ਜਗਰੂਪ ਸਿੰਘ ਲਹਿਰਾ ਨੇ ਦੱਸਿਆ ਕਿ ਕੁਲਦੀਪ ਸਿੰਘ ਧਾਲੀਵਾਲ ਨੇ ਸਾਨੂੰ ਇਹੀ ਕਿਹਾ ਕਿ ਤੁਹਾਡੀ ਮੀਟਿੰਗ ਦੁਬਾਰਾ 5 ਅਕਤੂਬਰ ਨੂੰ ਮੁੱਖ ਮੰਤਰੀ ਭਗਵੰਤ ਮਾਨ ਨਾਲ ਕਰਵਾਈ ਜਾਊਗੀ। ਇਸ ਤਰ੍ਹਾਂ ਹੀ ਸੀਪੀਐਫ ਕਰਮਚਾਰੀ ਯੂਨੀਅਨ ਦਾ ਜੋ ਆਗੂ ਸੁਖਦੀਪ ਸਿੰਘ ਪ੍ਰਧਾਨ ਨੇ ਕਿਹਾ ਕਿ ਅਸੀਂ ਜਦੋਂ ਪੰਜਾਬ ਭਵਨ ਚੰਡੀਗੜ੍ਹ ਵਿਖੇ ਪਹੁੰਚੇ, ਜੋ ਸਬ ਯੂਨੀਅਨ ਮੈਂਬਰ ਹੈ ਕੁਲਦੀਪ ਸਿੰਘ ਧਾਲੀਵਾਲ ਹਾਜ਼ਰ ਸਨ। ਉਹਨਾਂ ਨੇ ਕਿਹਾ ਹੈ ਕਿ ਮੇਰੇ ਕੋਲ 10 ਮਿੰਟ ਦਾ ਸਮਾਂ ਹੈ, ਉਸ ਤੋਂ ਬਾਅਦ ਮੈਂ ਕਿਤੇ ਬਾਹਰ ਜਾਣਾ ਤੇ ਪਰ ਅਸੀਂ ਉਸ ਮੀਟਿੰਗ ਦਾ ਬਾਈਕਾਟ ਕੀਤਾ ਵੀ 10 ਮਿੰਟ ਵਾਸਤੇ ਅਸੀਂ ਚੰਡੀਗੜ੍ਹ ਪਹੁੰਚੇ ਹਾਂ, 10 ਮਿੰਟ 'ਚ ਕੀ ਹੱਲ ਹੋਊਗਾ। ਸੀਪੀਐਫ ਕਰਮਚਾਰੀ ਯੂਨੀਅਨ ਦੇ ਸੂਬਾ ਪ੍ਰਧਾਨ ਸੁਖਜੀਤ ਸਿੰਘ ਨੇ ਕਿਹਾ ਅਸੀਂ ਇਸ ਮੀਟਿੰਗ ਦਾ ਬਾਈਕਾਟ ਕੀਤਾ, ਪਰ ਸਰਕਾਰ ਹਰ ਵਾਰੀ ਮੀਟਿੰਗ ਤੇ ਬੁਲਾ ਲੈਂਦੀ ਆ, ਸਾਡੀ ਗੱਲ ਨਹੀਂ ਸੁਣਦੀ, ਜਿਸ ਕਰਕੇ ਪੰਜਾਬ ਸਰਕਾਰ ਹਰ ਪਾਸੇ ਵਿਰੋਧ ਹੋ ਰਿਹਾ ਹੈ। ਦੂਜੇ ਪਾਸੇ ਜੋ ਕੰਪਿਊਟਰ ਅਧਿਆਪਕ ਆ, ਲਗਾਤਾਰ ਸੰਗਰੂਰ ਦੇ ਵਿੱਚ ਜੋ ਡੀਸੀ ਆਫਿਸ ਹੈ ਉਸ ਦੇ ਨੇੜੇ ਭੁੱਖ ਹੜਤਾਲ ਤੇ ਬੈਠੇ, ਉਹਨਾਂ ਦੀ ਮੰਗ ਹੈ ਕਿ ਸਾਨੂੰ ਸਿੱਖਿਆ ਵਿਭਾਗ ਮਰਜ ਕੀਤਾ ਜਾਵੇ ਤੇ ਸਾਨੂੰ ਛੇਵਾਂ ਪੇ ਲਾਗੂ ਕੀਤਾ ਜਾਵੇ। ਉਹਨਾਂ ਨੇ ਅੱਜ 14 ਸਤੰਬਰ ਆ ਜੀ, ਅੱਜ ਮੁੱਖ ਮੰਤਰੀ ਭਗਵੰਤ ਮਾਨ ਜੋ ਰਿਹਾਇਸ਼ ਹੈ ਚੰਡੀਗੜ੍ਹ ਦੇ ਵਿੱਚ, ਉੱਥੇ ਧਰਨਾ ਲਾਉਣਗੇ ਜੀ। ਧੰਨਵਾਦ ਸਾਥੀਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।